ਤੇ ਭਲਵਾਨ ਜੀ, ਇੱਧਰ ਆਓ।
ਇੱਧਰ ਆਓ ਭਲਵਾਨ ਜੀ।
ਤੁਹਾਨੂੰ ਪੰਜਾਹ ਹਜ਼ਾਰ ਪਹੁੰਚ ਗਿਆ। ਦੇਖੋ, ਹੁਣ ਗੱਲ ਕੀ ਆ ਭੈਣੇ, ਪਚੱਤਰ ਹਜ਼ਾਰ ਚ ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ ਪਚੱਤਰ ਹਜ਼ਾਰ ਹੁੰਦਾ ਆ, ਨਹੀਂ ਵੀ ਇਹ ਪੰਜਾਹ ਹਜ਼ਾਰ ਹੁੰਦਾ। ਠੀਕ ਆ, ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਪੈ ਗਏ ਨਾ ਘਰ। ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ। ਠੀਕ ਆ, ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ। ਠੀਕ ਆ, ਸਭ ਕੁਝ ਸਹੀ ਹੋਊਗਾ ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ। ਠੀਕ ਆ, Punjab ਦੇ ਜਿਹੜੇ ਬੱਚੇ ਬਾਹਰ ਗਏ ਆ, ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ।
ਅਸਲ ਸੇਵਾ ਹੀ ਅਸਲ ਸੇਵਾ ਹੈ।
ਠੀਕ ਆ, ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਹਾਂਜੀ ਸਰ। ਮੈਂ ਬੇਟੀਆਂ ਮੇਰੀਆਂ ਦੋ।
ਓ ਯਾਰ,
ਆਹ ਜੇ ਬੇਟੀ ਮੇਰੀ ਇੱਕ, ਇੱਕ ਛੋਟੀ ਹੈ।
ਓਏ ਹੋਏ ਯਾਰ, ਪੰਜਾਹ ਹਜ਼ਾਰ ਰੁਪਇਆ ਹੋਰ ਦਿਓ ਯਾਰ,
ਸੁਣੋ।
ਗੱਡੀ ਅੰਦਰ ਹੀ
ਪੰਜਾਹ ਹਜ਼ਾਰ ਹੋਰ ਦਿਓ।
ਦੇ ਦੇ।
ਆ ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ। ਠੀਕ ਆ, ਇੱਧਰ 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 ਚਾਚੂ ਆਏ ਵਾਹਿਗੁਰੂ। ਠੀਕ ਆ, ਖੁਸ਼ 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 ਹੋ ਕੇ ਆ ਫੜ ਫੜ ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ।
ਬੋਲੇ ਸੋ ਨਿਹਾਲ।
ਚਲੋ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ, ਚੜ੍ਹਦੀ ਕਲਾ।
ਕੋਈ ਕੋਈ ਲਫ਼ਜ਼ ਨਹੀਂ।
ਚਲੋ ਵੀਰੇ।
ਠੀਕ ਆ।